ਬੇਟਾ ਜੀ, ਮੈਂ ਬਹੁਤ ਜ਼ਿਆਦਾ ਸਾਲ ਹੋ ਗਿਆ ਪੁੱਤ ਮੈਨੂੰ ਨਾ ਰਾਤ ਨੂੰ ਚੈਨ, ਨਾ ਮੈਨੂੰ ਦਿਨ ਨੂੰ ਚੈਨ ਪੁੱਤਰ। ਬਸ ਮੈਨੂੰ ਇਹੀ ਰਹਿੰਦਾ ਮੇਰਾ ਪੁੱਤਰ ਕਦ ਘਰੇ ਆਊਗਾ, ਕਦ ਘਰੇ ਆਊਗਾ। ਬੇਟੇ, ਸਾਡੇ ਘਰ ਦਾ ਮੋਢੀ ਪੁੱਤਰ ਉਹੀ ਹੈ। ਤੇ ਸਾਨੂੰ ਕਹਿੰਦਾ ਸੀ ਮੈਂ ਅੰਮ੍ਰਿਤਸਰ ਜਾਊਂਗਾ, ਪਰ ਸਾਨੂੰ ਐ ਨਹੀਂ ਦੱਸਿਆ ਸੀ ਮੈਂ ਇੱਥੇ ਬੈਠੂੰਗਾ ਆ ਕੇ। ਮੈਂ ਸੰਗਤ ਨੂੰ ਇਹੀ ਬੇਨਤੀ ਕਰਦੇ, ਵੱਧ ਤੋਂ ਵੱਧ ਇਕੱਠ ਕਰਕੇ ਆਪਦੇ ਵੀਰ ਨੂੰ ਹੇਠਾਂ ਲਾਹੋ, ਆਪਦੇ ਘਰੇ ਜਾਵੇ। ਅਸੀਂ ਨਾ ਪੁੱਤ, ਸਾਨੂੰ ਸਪੋਰਟ ਦੀ ਲੋੜ ਵੀ ਨਹੀਂ ਬੱਚੇ, ਅਸੀਂ ਉਸ ਅਕਾਲ ਪੁਰਖ ਦੀ ਸਪੋਰਟ ਮੰਨਦੇ। ਬੇਟੇ, ਹੱਥ ਜੋੜ ਕੇ ਬਿੰਦੇ ਬਿੰਦੇ ਪੁੱਤ, ਮੈਨੂੰ ਸਾਲ ਹੋ ਗਏ ਹਾੜੇ ਕੱਢਦੀ ਨੂੰ ਕੌਮ ਦੇ, ਵੀ ਸੰਗਤ ਜੀ ਵੱਧ ਤੋਂ ਵੱਧ ਜੁੜੋ, ਵੱਧ ਤੋਂ ਵੱਧ ਜੁੜੋ। ਸੰਗਤ ਜੁੜੂਗੀ ਤਾਂ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਹੋਣਗੇ। ਮੈਂ ਹੁਣ ਹਾਰ ਗਈ ਪੁੱਤਰ, ਮੈਂ ਹੁਣ ਸੰਗਤ ਮੂਹਰੇ ਹੱਥ ਜੋੜਦੀ ਹਾਂ ਪੁੱਤ। ਜਦ ਮੈਨੂੰ ਦੱਸਿਆ ਗੁਰਜੀਤ ਨੇ ਵੀ ਉਹ ਵੀ ਵੀਰ ਆਊਗਾ ਪੁੱਤ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਜਾਂਦੀ ਹੈ। ਜਦ ਮੈਨੂੰ ਦੱਸਦਾ ਫਲਾਣੇ ਵੀਰ ਆਉਣਗੇ, ਸਾਰੇ ਆਉਣਗੇ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਇਹੋ ਜਿਹੇ ਬੱਬਰ ਸ਼ੇਰਾਂ ਦੀ ਪੁੱਤ ਲੋੜ ਹੈ।
ਰੋਣਾ ਨਹੀਂ, ਕੋਈ ਫਿਕਰ ਨਹੀਂ ਕਰਨਾ, ਐਨ ਦਿਲ ਰੱਖ ਕੈੜਾ, ਸੂਰਮੇ ਹੀ ਕਰਦੇ ਹੁੰਦੇ ਨੇ ਕੰਮ।
ਅਰੇ ਭਾਈ, 78 ਸਾਲ ਹੋ ਗਏ ਤੁਸੀਂ ਗੁਲਾਮੀ ਦੇ ਅੰਦਰ ਹੋ, ਹੈ ਨਾ? ਜੇ ਤੁਸੀਂ ਹੁਣ ਵੀ ਨਹੀਂ ਜਾਗੋਗੇ, ਫਿਰ ਤੁਸੀਂ ਬਹੁਤ ਵੱਡੇ ਹਨੇਰੇ ਚੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜ ਚੁੱਕੇ ਹੋ pendu tv ਦੇ ਨਾਲ। ਇਸ ਟਾਈਮ ਆਪਣੇ ਨਾਲ ਇਸ ਟਾਈਮ ਜਥੇਦਾਰ ਸਰਦਾਰ ਗੁਰਜੀਤ ਸਿੰਘ ਜੀ, ਜੋ ਟਾਵਰ ਦੇ ਉੱਤੇ ਸਾਲ ਤੋਂ ਚੜ੍ਹੇ ਹੋਏ ਨੇ 400 ਫੁੱਟ ਦੀ ਉਚਾਈ ਦੇ ਉੱਤੇ, ਜਿਨ੍ਹਾਂ ਨੇ ਗਰਮੀ ਵੀ ਝੇਲੀ, ਬਰਸਾਤ ਵੀ ਝੇਲੀ, ਠੰਡ ਵੀ ਝੇਲੀ। ਉਹਨਾਂ ਦੀ ਮਾਤਾ ਜੀ, ਜਿਨ੍ਹਾਂ ਨੇ ਆਪਣੀ ਕੁੱਖ ਚੋਂ ਪੁੱਤ ਨੂੰ ਜਨਮ ਦਿੱਤਾ, ਉਹਨਾਂ ਨਾਲ ਆਪਾਂ ਗੱਲ ਕਰਦੇ ਹਾਂ ਕਿ ਉਹ ਪੁੱਤ ਨੂੰ ਦੇਖੇ ਬਿਨਾਂ ਕਿਸ ਤਰ੍ਹਾਂ ਜ਼ਿੰਦਗੀ ਬਤੀਤ ਕਰ ਰਹੇ ਨੇ।
ਹਾਂ ਪੁੱਤਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਟਾ ਜੀ, ਮੈਂ ਬਹੁਤ ਜ਼ਿਆਦਾ ਸਾਲ ਹੋ ਗਿਆ ਪੁੱਤ ਮੈਨੂੰ ਨਾ ਰਾਤ ਨੂੰ ਚੈਨ, ਨਾ ਮੈਨੂੰ ਦਿਨ ਨੂੰ ਚੈਨ ਪੁੱਤਰ। ਬਸ ਮੈਨੂੰ ਇਹੀ ਰਹਿੰਦਾ ਮੇਰਾ ਪੁੱਤਰ ਕਦ ਘਰੇ ਆਊਗਾ, ਕਦ ਘਰੇ ਆਊਗਾ। ਬੇਟੇ, ਸਾਡੇ ਘਰ ਦਾ ਮੋਢੀ ਪੁੱਤਰ ਉਹੀ ਹੈ। ਸਾਡਾ ਪੁੱਤ ਬੇੜਾ ਜਮੀ ਮੁੱਦਾ ਮਾਰ ਕੇ ਆ ਗਿਆ ਪੁੱਤ। ਸਾਨੂੰ ਕਹਿੰਦਾ ਸੀ ਮੈਂ ਅੰਮ੍ਰਿਤਸਰ ਜਾਊਂਗਾ, ਪਰ ਸਾਨੂੰ ਐ ਨਹੀਂ ਦੱਸਿਆ ਸੀ ਮੈਂ ਇੱਥੇ ਬੈਠੂੰਗਾ ਆ ਕੇ। ਪੁੱਤ, ਅਸੀਂ ਇਹ ਤੋਂ ਬਿਨਾਂ ਬਹੁਤ ਜ਼ਿਆਦਾ ਔਖੇ ਹਾਂ। ਮੈਂ ਸੰਗਤ ਨੂੰ ਇਹੀ ਬੇਨਤੀ ਕਰਦੇ, ਵੱਧ ਤੋਂ ਵੱਧ ਇਕੱਠ ਕਰਕੇ ਆਪਦੇ ਵੀਰ ਨੂੰ ਹੇਠਾਂ ਲਾਹੋ, ਆਪਦੇ ਘਰੇ ਜਾਵੇ। ਪੁੱਤਰ, ਮੇਰੀ ਇਹੀ ਸੰਗਤ ਨੂੰ ਬੇਨਤੀ ਹੈ ਵੀ ਸੰਗਤ ਜੀ, ਤੁਸੀਂ ਵੱਧ ਤੋਂ ਵੱਧ ਇਕੱਠ ਕਰਕੇ ਇੱਥੇ ਇਕੱਠ ਕਰੋ। 12 ਤਰੀਕ ਨੂੰ ਆਪਦੇ ਵੀਰ ਨੂੰ ਥੱਲੇ ਲਾਹੋ ਪੁੱਤ। 12 ਤਰੀਕ ਨੂੰ ਮੈਨੂੰ ਬਹੁਤ ਵੱਡੀ ਉਮੀਦ ਹੈ ਬੇਟੇ ਵੀ 12 ਤਰੀਕ ਨੂੰ ਲਾਹੋ ਪੁੱਤਰ ਉਹਨੂੰ।
ਜਿਹੜੇ ਰਾਮ ਸਿੰਘ ਰਾਣਾ ਜੀ ਆਏ ਨੇ, ਰਾਮ ਸਿੰਘ ਰਾਣਾ ਜੀ ਨੂੰ ਤੁਸੀਂ ਸੁਨੇਹਾ ਲਾਇਆ ਸੀ ਕਿ ਉਹ ਆਪਣੇ ਤੌਰ ਤੇ ਆਪੇ ਆਏ ਨੇ?
ਨਹੀਂ ਪੁੱਤਰ ਜੀ, ਉਹ ਗੁਰਜੀਤ ਨੇ ਆਪਦੇ ਆਪ ਹੀ ਲੰਬਰ ਕੱਢ ਕੇ ਆਪਦੇ ਆਪ ਹੀ ਲੰਬਰ ਲਾਇਆ। ਦੋ ਬੈਲਾਂ ਨਹੀਂ ਵੱਜਣ ਦਿੱਤੀਆਂ ਬੱਚੇ ਨੇ, ਮੇਰੇ ਗੁਰਜੀਤ ਰਾਣੇ ਨੇ, ਬੇਟੇ ਨੇ। ਮੈਨੂੰ ਬਹੁਤ ਮਾਣ ਹੈ ਉਤੇ ਪੁੱਤਰ। ਉਹਨੇ ਉਹਦੀ ਮੋਬਾਈਲ ਚੱਕ ਕੇ ਆਪਦਾ ਉਹਦੀ ਗੁਰਜੀਤ ਨਾਲ ਗੱਲਬਾਤ ਕਰੀ ਪੁੱਤ, ਉਹਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਅਸੀਂ ਤੇਰੇ ਨਾਲ ਆ, ਮਰ ਜਾਂਗੇ ਪਰ ਤੇਰੇ ਨਾਲ ਰਹਾਂਗੇ, ਆਪਾਂ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਕਰਾਵਾਂਗੇ।
ਸਾਨੂੰ ਜਿਵੇਂ ਪਤਾ ਲੱਗਣ ਦੇ ਵਿੱਚ ਆਇਆ ਕਿ ਤੁਹਾਡੇ ਪਰਿਵਾਰ ਦੇ ਵਿੱਚ ਦੋ ਬੱਚੇ ਨੇ, ਦੋ ਬੱਚਿਆਂ ਕੋਲ ਸਿਰਫ 4 ਏਕੜ ਜ਼ਮੀਨ ਹੈ। 4 ਏਕੜ ਜ਼ਮੀਨ ਵਾਲੇ ਕਿਸਾਨ ਦੀ ਬਹੁਤ ਛੋਟੀ ਪੈਦਾਵਾਰ ਹੁੰਦੀ ਹੈ। ਫਿਰ ਕਿਸੇ ਸੰਸਥਾ ਜਾਂ ਕਿਸੇ ਧਾਰਮਿਕ ਸੰਸਥਾ ਜਾਂ ਕਿਸੇ ਲੀਡਰ ਨੇ ਜਾਂ ਕਿਸੇ ਮੋਹਤਬਾਰ ਬੰਦੇ ਨੇ ਕੋਈ ਤੁਹਾਡੀ ਸਪੋਰਟ ਕਰੀ ਹੋਵੇ? ਕਿਸੇ ਨੇ ਸਪੋਰਟ ਕਰੀ ਹੈ ਹੁਣ?
ਨਾ ਪੁੱਤਰ, ਸਾਨੂੰ ਸਪੋਰਟ ਦੀ ਲੋੜ ਵੀ ਨਹੀਂ ਬੱਚੇ, ਅਸੀਂ ਉਸ ਅਕਾਲ ਪੁਰਖ ਦੀ ਸਪੋਰਟ ਮੰਨਦੇ ਹਾਂ ਪੁੱਤ। ਮੇਰਾ ਬੱਚਾ ਬੱਬਰ ਸ਼ੇਰ ਬੱਚਾ ਮੇਰਾ ਇਹੀ ਕਹਿੰਦਾ ਹੈ ਵੀ ਸਾਨੂੰ ਵਾਹਿਗੁਰੂ ਦੇਵੇ, ਅਸੀਂ ਕਿਸੇ ਤੋਂ ਨਹੀਂ ਪੁੱਤ ਨਾ, ਅਸੀਂ ਪੁੱਤ ਇਹ ਮੰਗ ਨਹੀਂ ਕਰਨੀ ਨਾ ਬੱਚੇ, ਮੇਰੇ ਗੁਰੂ ਗ੍ਰੰਥ ਸਾਹਿਬ ਦੀ ਮੰਗ ਹੈ ਵੀ ਉਹਦੇ ਕਾਰਜ ਪੂਰੇ ਹੋ ਜਾਣ ਬੱਚੇ, ਸਾਨੂੰ ਇਹੀ ਬਹੁਤ ਵੱਡੀ ਗੱਲ ਹੈ ਬੱਚੇ, ਸਾਨੂੰ ਉਹ ਦੇਊਗਾ ਪੁੱਤਰ, ਉਹ ਦੇਊਗਾ ਮੇਰਾ ਬੱਬਰ ਸ਼ੇਰ ਜਿਹੜਾ ਉੱਤੇ ਬੈਠੇ ਬੇਟੇ, ਇਹਨੇ ਤਾਂ ਸੱਸੀ ਖਾਲੋਂ ਬਾਹਰ ਕਰਤੇ ਤੇ ਪੁੱਤ, ਡੈਰੀ ਫਾਰਮ ਕਿਧਰੇ ਦੋ ਦੋ ਗੱਡੀਆਂ, ਕਿਧਰੇ ਵੱਡੇ ਟਰੈਕਟਰ, ਇਹਨੇ ਉਹ ਕੰਮ ਕਰੇ ਨੇ ਪੁੱਤ, ਕੋਈ ਦੁਨੀਆ ਕਰ ਨਹੀਂ ਸਕਦੀ ਬੇਟੇ। ਇਹ ਸਾਰੇ ਛੱਡ ਕੇ ਬੇਅਦਬੀਆਂ ਝੱਲੀਆਂ ਨਹੀਂ ਗਈਆਂ ਇਹ ਤੋਂ, ਤਾਂ ਬੇਟੇ ਇਹ ਆ ਕੇ ਉੱਤੇ ਬੈਠ ਗਿਆ।
ਇਹ ਤਾਂ ਸ਼ੇਰ ਮਾਵਾਂ ਦੇ ਪੁੱਤ ਹੀ ਇਹੋ ਜਿਹੇ ਕੰਮ ਕਰਦੇ ਨੇ। ਇਹ ਤਾਂ ਕੌਮ ਨੂੰ ਫਰਕ ਫਕਰ ਵੀ ਰਹੂਗਾ, ਕੌਮ ਮਾਣ ਵੀ ਕਰੂਗੀ ਤੁਹਾਡੇ ਪੁੱਤ ਤੇ, ਇਹ ਤਾਂ ਸਾਰੀ ਦੁਨੀਆ ਜਾਣਦੀ ਹੈ। ਪਰ ਹੁਣ ਤੁਸੀਂ ਕੌਮ ਨੂੰ ਸੁਨੇਹਾ ਕੀ ਦੇਣਾ ਚਾਹੁੰਦੇ ਹੋ?
ਪੁੱਤਰ ਮੈਂ ਕੌਮ ਨੂੰ ਸੁਨੇਹਾ ਇਹੀ ਦੇ ਰਹੀ ਹਾਂ ਬੇਟੇ, ਹੱਥ ਜੋੜ ਕੇ ਬਿੰਦੇ ਬਿੰਦੇ ਪੁੱਤ, ਮੈਨੂੰ ਸਾਲ ਹੋ ਗਿਆ ਹਾੜੇ ਕੱਢਦੀ ਨੂੰ ਕੌਮ ਦੇ, ਵੀ ਸੰਗਤ ਜੀ ਵੱਧ ਤੋਂ ਵੱਧ ਜੁੜੋ, ਵੱਧ ਤੋਂ ਵੱਧ ਜੁੜੋ, ਸੰਗਤ ਜੁੜੂਗੀ ਤਾਂ ਇਹ ਗੁਰੂ ਗ੍ਰੰਥ ਸਾਹਿਬ ਜੀ ਦਾ ਆਪਣੇ ਸੱਚੇ ਪਾਤਸ਼ਾਹ ਦੇ ਕਾਨੂੰਨ ਪਾਸ ਹੋਣਗੇ ਪੁੱਤ, ਸੰਗਤ ਦੇ ਨਾਲ ਹੋਣਗੇ ਬੱਚੇ ਸਰਕਾਰਾਂ ਸੰਗਤ ਤੋਂ। ਮੈਂ ਸਰਕਾਰਾਂ ਨੂੰ ਬਥੇਰੇ ਹੱਥ ਜੋੜਦੀ ਹਾਂ, ਭਗਵੰਤ ਮਾਨ ਮੂਹਰੇ ਬਥੇਰੇ ਹੱਥ ਜੋੜੇ, ਮੇਰਾ ਗੋਤੀ ਹੈ, ਮੇਰਾ ਮਾਨ ਗੋਤ ਹੈ, ਵੀ ਮੇਰੇ ਗੋਤ ਦੀ ਲਾਜ ਰੱਖ ਲੈ, ਤੂੰ ਮੇਰਾ ਭਾਈ ਹੈ, ਤੂੰ ਮੇਰਾ ਵੀਰ ਹੈ, ਤੂੰ ਮੇਰਾ ਬੱਚਾ ਹੈ। ਮੈਂ ਬਹੁਤ ਬਹੁਤ ਬੇਟੇ ਮੈਂ ਹੁਣ ਹਾਰ ਗਈ ਪੁੱਤਰ, ਮੈਂ ਹੁਣ ਸੰਗਤ ਮੂਹਰੇ ਹੱਥ ਜੋੜਦੀ ਹਾਂ ਪੁੱਤ ਵੀ ਤੁਸੀਂ ਬੱਬਰ ਸ਼ੇਰ ਬਣੋ, ਬੱਬਰ ਸ਼ੇਰ ਬਣੋ ਮੇਰੇ ਬੱਚਿਓ, ਤੁਹਾਡੀ ਚੜ੍ਹਦੀ ਕਲਾ ਰੱਖੂ ਮੇਰਾ ਬਾਜਾਂ ਵਾਲਾ, ਤੁਹਾਡੀਆਂ ਪੀੜ੍ਹੀਆਂ ਖੁਸ਼ੀ ਚੜ੍ਹਦੀ ਕਲਾ 'ਚ ਬਸਣਗੀਆਂ।
ਹੁਣ ਤਾਂ ਤੁਹਾਨੂੰ ਵੈਸੇ ਹੁਣ ਹੱਥ ਜੋੜਨ ਦੀ ਲੋੜ ਨਹੀਂ, ਕੌਮ ਆ ਕੇ ਤੁਹਾਡੇ ਦੇ ਨਾਲ ਖੜ ਗਈ। ਨਵਦੀਪ ਜਲਬੇੜੇ ਵਰਗੇ ਨੌਜਵਾਨ ਵੀ ਤੁਹਾਡੇ ਨਾਲ ਖੜੇ ਨੇ, ਤੁਹਾਡੇ ਨਾਲ ਖੜੇ ਨੇ।
ਬੱਚੇ ਮੈਂ ਤਾਂ ਹੀ ਮੈਂ ਮੇਰੇ ਪੁੱਤ ਦਾ, ਮੇਰੇ ਬੱਚੇ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੇਰੇ ਪੁੱਤ ਦਾ, ਮੇਰੇ ਬੱਚੇ ਦਾ। ਪੁੱਤ ਜਦ ਮੈਨੂੰ ਦੱਸਿਆ ਗੁਰਜੀਤ ਨੇ ਵੀ ਉਹ ਵੀ ਵੀਰ ਆਊਗਾ ਪੁੱਤ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਜਾਂਦੀ ਹੈ। ਜਦ ਮੈਨੂੰ ਦੱਸਦਾ ਫਲਾਣੇ ਵੀਰ ਆਉਣਗੇ, ਸਾਰੇ ਆਉਣਗੇ, ਮੈਨੂੰ ਬਹੁਤ ਖੁਸ਼ੀ ਹੁੰਦੀ ਹੈ। ਇਹੋ ਜਿਹੇ ਬੱਬਰ ਸ਼ੇਰਾਂ ਦੀ ਪੁੱਤ ਲੋੜ ਹੈ। ਜਦ ਇਹ ਸ਼ੇਰ ਹੋ ਗਏ ਸਾਰੇ ਇਕੱਠੇ ਪੁੱਤ ਤੁਹਾਡੇ ਵਰਗੇ ਪੁੱਤ, ਆਪੇ ਸਭ ਕੁਝ ਬਣੂਗਾ ਬੱਚੇ।
ਅੱਜ ਦੇ ਇਕੱਠ ਨਾਲ ਤੁਹਾਡਾ ਹੌਸਲਾ ਕੁਝ ਜਾਗਿਆ, ਕੁਝ ਤਸੱਲੀ?
ਬਹੁਤ ਜ਼ਿਆਦਾ ਪੁੱਤ, ਬਹੁਤ ਜ਼ਿਆਦਾ ਆ ਬੱਬਰ ਸ਼ੇਰ ਮੇਰਾ ਬੇਟਾ ਰਾਣਾ ਜੀ ਪੁੱਤ, ਮੈਨੂੰ ਬਹੁਤ ਹੌਸਲਾ ਹੋ ਗਿਆ, ਮੇਰੀ ਸੰਗਤ ਆਈ ਹੈ, ਆ ਖਾਲਸੇ ਖੜੇ ਨੇ ਮੇਰੇ ਬਾਜਾਂ ਵਾਲੇ ਦੇ।
ਆ ਹੁਣ ਫਿਕਰ ਨਾ ਕਰ, ਹੁਣ ਫਿਕਰ ਨਾ ਕਰੀ, ਬਸ ਰੋਣਾ ਨਹੀਂ, ਕੋਈ ਫਿਕਰ ਨਹੀਂ ਕਰਨਾ, ਐਨ ਦਿਲ ਰੱਖ ਕੈੜਾ।
ਹੈਂ ਹਾਂ ਨਾ ਹੁਣ
ਸੂਰਮੇ ਹੀ ਕਰਦੇ ਹੁੰਦੇ ਨੇ ਕੰਮ, ਸੂਰਮਗਤੀ ਉਹ।
ਮਾਤਾ ਜੀ ਨਵਦੀਪ ਜੀ ਤੁਹਾਡੇ ਤੇ ਬਹੁਤ ਜ਼ਿਆਦਾ ਮਾਣ ਕਰਦੇ ਨੇ ਨਵਦੀਪ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਮਾਤਾ ਜੀ ਨੂੰ?
ਦੇਖੋ, ਅਸੀਂ ਤਾਂ ਨਾਲ ਆ ਪਹਿਲੇ ਦਿਨ ਤੋਂ, ਜਦੋਂ ਦਾ ਇਹ ਸੰਘਰਸ਼ ਸਟਾਰਟ ਹੋਇਆ।
ਹੁਣ ਨਾ ਪੁੱਤ ਪਿੱਛੇ ਹਟੀ।
ਤੇ ਹਮੇਸ਼ਾ ਨਾਲ ਖੜੇ ਆ, ਹਮੇਸ਼ਾ ਨਾਲ ਖੜਾਂਗੇ। ਤੇ ਅਸੀਂ ਤਾਂ ਸਿਜਦਾ ਕਰਦੇ ਆ ਬਾਈ ਗੁਰਜੀਤ ਸਿੰਘ ਦੇ ਸੰਘਰਸ਼ ਨੂੰ ਤੇ ਬੇਨਤੀ ਕਰਦੇ ਆ ਕੌਮ ਨੂੰ, ਹੈ ਨਾ, ਵੀ ਕੌਮ ਇਕੱਠੀ ਹੋਵੇ, ਕੌਮ ਸਿਰ ਜੋੜਨਾ ਸਟਾਰਟ ਕਰੇ। ਭਾਈ 78 ਸਾਲ ਹੋ ਗਏ ਤੁਸੀਂ ਗੁਲਾਮੀ ਦੇ ਅੰਦਰ ਹੋ, ਹੈ ਨਾ, ਜੇ ਤੁਸੀਂ ਹੁਣ ਵੀ ਨਹੀਂ ਜਾਗੋਗੇ ਫਿਰ ਤੁਸੀਂ ਬਹੁਤ ਵੱਡੇ ਹਨੇਰੇ ਚੋਂ। ਤੁਹਾਨੂੰ ਜਾਗਣਾ ਪੈਣਾ, ਆਜ਼ਾਦ ਸੋਚ ਰੱਖਣੀ ਪੈਣੀ ਹੈ, ਆਜ਼ਾਦੀ ਦੀ ਸੋਚ ਰੱਖਣੀ ਪੈਣੀ ਹੈ। ਇਸ ਦੇਸ਼ ਦਾ ਸਿਸਟਮ ਬਹੁਤ ਗੰਦਾ ਹੈ, ਇੱਥੇ ਦਰਿੰਦਗੀ ਹੈ, ਬੇਇਨਸਾਫੀ ਹੈ ਤੇ ਕੋਈ ਇਨਸਾਫ ਨਹੀਂ ਕਿਸੇ ਵਾਸਤੇ ਹੈਗਾ। ਜੇ ਤੁਸੀਂ ਹਜੇ ਵੀ ਨਹੀਂ ਕੌਮ ਜਾਗੋਗੇ, ਸਿੱਖ ਕੌਮ, ਫਿਰ ਬਾਈ ਤੁਸੀਂ ਬਹੁਤ ਵੱਡਾ ਨੁਕਸਾਨ ਕਰਾਓਗੇ ਆਉਣ ਵਾਲੇ ਟਾਈਮ ਦੇ ਅੰਦਰ ਆਪਣਾ। ਤੇ ਬੇਨਤੀ ਕਰਦੇ ਆ, ਜਾਗਣ ਦੀ ਲੋੜ ਆ, ਆਜ਼ਾਦ ਸੋਚ ਰੱਖ ਕੇ ਭਾਈ ਆਪਣੇ ਜਿਹੜੇ punjab ਲਈ ਹਾਂ ਦਾ ਨਾਰਾ ਮਾਰਦੇ ਨੇ ਜਾਂ ਕੋਈ ਸੰਘਰਸ਼ ਕਰਦੇ ਨੇ, ਉਹਨਾਂ ਦੇ ਨਾਲ ਖੜਨ ਦਾ ਟਾਈਮ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ 12 ਤਰੀਕ ਲਈ, 12 ਤਰੀਕ ਲਈ ਸੁਨੇਹਾ ਜ਼ਰੂਰ ਦੇ ਦਿਓ।
ਬੇਨਤੀ ਹੈ ਜੀ, ਸਾਰੀ ਕੌਮ ਸਿਰ ਜੋੜ ਕੇ ਇਕੱਠੀ ਹੋਵੇ। ਜਦੋਂ ਸਿਰ ਜੋੜ ਕੇ ਇਕੱਠੀ ਹੋ ਜੂਗੀ ਕੌਮ, ਸਾਰੇ ਮਸਲੇ ਤੁਹਾਡੇ ਹੱਲ ਹੋ ਜਾਣਗੇ। ਤੇ ਬੇਨਤੀ ਕਰਦੇ ਆ ਕੌਮ ਸਿਰ ਜੋੜੇ ਜੀ 12 ਤਰੀਕ ਨੂੰ।
ਆ ਮਾਤਾ ਜੀ ਵੱਲੋਂ ਵੀ ਬੇਨਤੀ ਆ ਵੀ 12 ਤਰੀਕ ਨੂੰ ਪਹੁੰਚਿਆ ਜਾਵੇ।
ਬੇਟਾ ਜੀ, 12 ਤਰੀਕ ਨੂੰ ਪੁੱਤਰ ਜੀ ਹੱਥ ਜੋੜ ਕੇ ਬੇਨਤੀ ਪੁੱਤ, ਉਹ ਮੇਰੇ ਬਾਜਾਂ ਵਾਲੇ ਦੇ ਖਾਲਸਿਓ, ਇੱਥੇ ਖਾਲਸਾ ਹੀ ਖਾਲਸਾ। ਔਰ ਮੇਰੇ ਬੱਚੇ ਆਏ ਦੇ ਮੇਰੇ ਪੁੱਤਰ, ਹਾਂ ਮੇਰੇ ਬੱਚਿਓ, ਬਸ ਮੇਰੀ ਹੱਥ ਜੋੜ ਕੇ ਹੀ ਆਪਣੇ
ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਵੀ ਪਹੁੰਚ ਚੁੱਕੀਆਂ ਨੇ। ਗੁਰੂ ਮਹਾਰਾਜ ਦੀਆਂ ਲਾਡਲੀਆਂ ਫੌਜਾਂ ਨਾਲ ਵੀ ਆਪਾਂ ਵਿਚਾਰ ਕਰਦੇ ਹਾਂ। ਖਾਲਸਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਹੁਣ 12 ਤਰੀਕ ਦਾ ਕੀ ਪ੍ਰੋਗਰਾਮ ਦਿੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਸ਼ਮੇਸ਼ ਤਰਨਾ ਦਲ ਬਾਬਾ ਜੀ ਬਾਬਾ ਮੇਜਰ ਸਿੰਘ ਸੋਢੀ ਦੀ ਫੌਜ, ਦਲ ਪੰਥ ਸਾਰਾ ਹੀ ਇਹਨਾਂ ਦੇ ਨਾਲ ਖੜਾ ਹੈ। ਦਸ਼ਮੇਸ਼ ਤਰਨਾ ਦਲ ਇਹ ਬੀਬੀ ਨੂੰ ਇਨਸਾਫ ਦਿਵਾਵਾਂਗੇ। ਸਾਰੇ ਜਿੰਨਾ ਵੀ ਜਥੇ ਹੈਗੇ ਸਾਡੇ ਪੂਰੇ 12 ਤਰੀਕ ਨੂੰ ਚੜ੍ਹ ਭੱਜ ਕੇ ਇੱਥੇ ਪਹੁੰਚਾਂਗੇ, ਹਿੱਸਾ ਲਵਾਂਗੇ, ਹੱਕ ਦਿਵਾਵਾਂਗੇ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਜਾਗਦੀਆਂ ਜ਼ਮੀਰਾਂ ਵਾਲੇ ਪਹੁੰਚਣ ਇੱਥੇ, ਜਿਨ੍ਹਾਂ ਦੀਆਂ ਮਰ ਚੁੱਕੀਆਂ ਉਹ ਬੇਸ਼ੱਕ ਨਾ ਆਉਣ। ਜਾਗਦੀਆਂ ਜ਼ਮੀਰਾਂ ਵਾਲਿਆਂ ਦੀ ਲੋੜ ਆ ਸਾਨੂੰ, ਮਰੀਆਂ ਵਾਲਿਆਂ ਦੀ ਲੋੜ ਨਹੀਂ। ਜੈਕਾਰੇ ਜਾਵੇ ਫਤਿਹ ਪਾਵੇ, ਨਿਹਾਲ ਜਾਵੇ, ਸ਼ਹੀਦਾਂ ਦੇ ਮਨ ਨੂੰ ਭਾਵੇ।